ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਏਅਰਪੋਰਟ ਦੇ ਉੱਤੇ ਜਾ ਕੇ ਵਿਜੇ ਰੂਪਾਣੀ, ਜਿਹੜੇ ਭਾਰਤੀ ਜਨਤਾ ਪਾਰਟੀ ਦੇ ਲੀਡਰ ਸੀ, ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਸੀ, ਪੰਜਾਬ ਦੇ ਇਸ ਮੌਕੇ ਬੀਜੇਪੀ ਮਾਮਲੇ ਦੇ ਇੰਚਾਰਜ ਸੀ, ਉਹਨਾਂ ਦੀ ਧਰਮ ਪਤਨੀ ਨਾਲ ਏਅਰਪੋਰਟ ਤੇ ਮੁਲਾਕਾਤ ਕੀਤੀ। ਹਸਪਤਾਲ 'ਚ ਜ਼ਖਮੀਆਂ ਨੂੰ ਮਿਲੇ, ਉਸ ਤੋਂ ਬਾਅਦ ਏਅਰਪੋਰਟ ਵਾਪਸ ਆਏ। ਏਅਰਪੋਰਟ ਤੇ ਵਾਪਸ ਆ ਕੇ ਉਹਨਾਂ ਨੇ ਵਿਜੇ ਰੂਪਾਣੀ, ਜਿਹੜੀ ਉਹਨਾਂ ਦੀ ਪਤਨੀ ਸੀ ਅੰਜਲੀ ਰੂਪਾਣੀ, ਉਹਨਾਂ ਨਾਲ ਮੁਲਾਕਾਤ ਕੀਤੀ। ਪ੍ਰਧਾਨ ਮੰਤਰੀ ਨੇ ਗ੍ਰਹਿ ਰਾਜ ਮੰਤਰੀ ਉਹਨਾਂ ਦੇ ਨਾਲ ਸੀ ਉਸ ਮੌਕੇ, ਹੋਰ ਅਧਿਕਾਰੀ ਅਮਲਾ ਫਲਾ ਨਾਲ ਸੀ ਤੇ ਹਸਪਤਾਲ 'ਚ ਮੁਲਾਕਾਤਾਂ ਦੌਰਾਨ ਉਹਨਾਂ ਨੇ ਉਸ ਵਿਅਕਤੀ ਨਾਲ ਵੀ ਮੁਲਾਕਾਤ ਕੀਤੀ ਜਿਹੜਾ ਇੱਕੋ ਇੱਕ ਬਚਿਆ। ਜੀ ਹਾਂ, ਏਅਰ ਇੰਡੀਆ ਦਾ ਜਹਾਜ਼ ਜਦੋਂ ਕ੍ਰੈਸ਼ ਹੋਇਆ ਤਾਂ ਇਸ ਦੇ ਵਿੱਚੋਂ ਇੱਕ ਵਿਅਕਤੀ ਬਚਿਆ, ਜਿਸ ਦਾ ਨਾਮ ਵਿਸ਼ਵਾਸ ਕੁਮਾਰ ਹੈ, ਰਮੇਸ਼ ਵਿਸ਼ਵਾਸ ਕੁਮਾਰ। ਉਹ ਕਹਿੰਦਾ, ਵਿਸ਼ਵਾਸ ਕੁਮਾਰ ਕਹਿੰਦਾ, ਮੈਨੂੰ ਵਿਸ਼ਵਾਸ ਨਹੀਂ ਹੋ ਰਿਹਾ ਕਿ ਮੈਂ ਬਚ ਗਿਆ। ਜਹਾਜ਼ ਕ੍ਰੈਸ਼ ਦੇ ਵਿੱਚ ਬਚੇ ਇੱਕਮਾਤਰ ਯਾਤਰੀ ਨਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਮੁਲਾਕਾਤ ਕੀਤੀ, ਉਹਦੇ ਨਾਲ ਗੱਲਬਾਤ ਕੀਤੀ, ਉਹਨੂੰ ਸਵਾਲ ਕੀਤੇ, ਉਹਨੇ ਜਵਾਬ ਦਿੱਤੇ। ਉਹਨੇ ਕਿਹਾ ਕਿ ਮੈਨੂੰ ਲੱਗਦਾ ਕਿ ਸ਼ਾਇਦ ਦਰਵਾਜ਼ਾ ਟੁੱਟ ਗਿਆ ਤੇ ਮੈਂ ਸੀਟ ਸਣੇ ਬਾਹਰ ਆ ਕੇ ਗਿਰ ਗਿਆ, ਮੈਂ ਬਚ ਗਿਆ। ਤੇ ਜਿੱਥੇ ਇਹ ਖੇਤਰ ਟਕਰਾਇਆ ਸੀ, ਬਾਕੀ ਥਾਵਾਂ ਦੇ ਉੱਤੇ ਦੀਵਾਰ ਵਿੱਚ ਫਸਦੀ ਸੀ, ਸ਼ਾਇਦ ਇਸ ਲਈ ਕੋਈ ਹੋਰ ਨਿਕਲ ਨਹੀਂ ਪਾਇਆ। ਮੈਨੂੰ ਨਿਕਲਣ ਨੂੰ ਥਾਂ ਮਿਲ ਗਈ ਤੇ ਮੈਂ ਨਿਕਲ ਗਿਆ। ਪ੍ਰਧਾਨ ਮੰਤਰੀ ਮੋਦੀ ਨੇ ਸ਼ੁੱਕਰਵਾਰ ਨੂੰ ਸਿਵਲ ਹਸਪਤਾਲ ਦੇ ਵਿੱਚ ਜਾ ਕੇ ਅਹਿਮਦਾਬਾਦ ਦੇ ਵਿੱਚ ਜ਼ਖਮੀ ਵਿਸ਼ਵਾਸ ਕੁਮਾਰ ਨਾਲ ਮੁਲਾਕਾਤ ਕੀਤੀ ਆ। ਅਹਿਮਦਾਬਾਦ ਜਹਾਜ਼ ਹਾਦਸੇ ਵਿੱਚ ਜਿੰਦਾ ਬਚੇ ਇਕਲੌਤੇ ਯਾਤਰੀ ਰਮੇਸ਼ ਵਿਸ਼ਵਾਸ ਕੁਮਾਰ ਨੇ ਦੱਸਿਆ ਕਿ ਮੈਨੂੰ ਅਜੇ ਵੀ ਵਿਸ਼ਵਾਸ ਨਹੀਂ ਹੋ ਰਿਹਾ ਕਿ ਮੈਂ ਜਿੰਦਾ ਬਾਹਰ ਕਿਵੇਂ ਨਿਕਲ ਆਇਆ। ਸ਼ਾਇਦ ਦਰਵਾਜ਼ਾ ਟੁੱਟਿਆ, ਮੈਂ ਸੀਟ ਸਣੇ ਥੱਲੇ ਡਿੱਗਿਆ ਤੇ ਇਸ ਤੋਂ ਬਾਅਦ ਮੈਨੂੰ ਕੋਈ ਯਾਦ ਨਹੀਂ। ਰਮੇਸ਼ ਕੁਮਾਰ ਅਹਿਮਦਾਬਾਦ ਦੇ ਸਿਵਲ ਹਸਪਤਾਲ 'ਚ ਭਰਤੀ ਹੈ। ਪ੍ਰਧਾਨ ਮੰਤਰੀ ਮੋਦੀ ਨੇ ਉਹਨਾਂ ਨਾਲ ਮੁਲਾਕਾਤ ਕੀਤੀ, ਹਾਲਚਾਲ ਜਾਣਿਆ। ਇਸ ਤੋਂ ਬਾਅਦ ਰਮੇਸ਼ ਨੇ ਡੀਡੀ ਨਿਊਜ਼ ਨਾਲ ਵੀ ਗੱਲਬਾਤ ਕੀਤੀ। ਪ੍ਰਧਾਨ ਮੰਤਰੀ ਨੇ ਉਹਨਾਂ ਦਾ ਹਾਲਚਾਲ ਜਦੋਂ ਪੁੱਛਿਆ ਤੇ ਨਾਲੇ ਪੁੱਛਿਆ ਕਿ ਹਾਦਸਾ ਕਿਵੇਂ ਹੋਇਆ, ਤਾਂ ਰਮੇਸ਼ ਨੇ ਜਾਣਕਾਰੀ ਦਿੱਤੀ ਕਿ ਮੈਂ ਜਹਾਜ਼ ਦੇ ਵਿੱਚ 11A seat ਦੇ ਉੱਤੇ ਸੀ। ਹਾਦਸੇ ਤੋਂ ਬਾਅਦ ਘਟਨਾ ਸਥਲ ਤੋਂ ਖੁਦ ਮੈਂ ਪੈਦਲ ਤੁਰ ਕੇ ਬਾਹਰ ਨਿਕਲਿਆ ਆ। ਮੈਨੂੰ ਵਿਸ਼ਵਾਸ ਨਹੀਂ ਹੋ ਰਿਹਾ ਕਿ ਮੈਂ ਕਿਵੇਂ ਜਿੰਦਾ ਬਚ ਗਿਆ। ਸਭ ਕੁਝ ਮੇਰੇ ਸਾਹਮਣੇ ਹੋਇਆ। ਮੈਨੂੰ ਪਤਾ ਨਹੀਂ ਕਿ ਸਭ ਕਿਵੇਂ ਹੋਇਆ। ਮੈਨੂੰ ਵਿਸ਼ਵਾਸ ਨਹੀਂ ਹੋ ਰਿਹਾ ਕਿ ਮੈਂ ਜਿੰਦਾ ਬਾਹਰ ਨਿਕਲ ਸਕਿਆ। ਥੋੜ੍ਹੇ ਵਕਤ ਲਈ ਲੱਗਿਆ ਸੀ ਕਿ ਮੈਂ ਵੀ ਮਰਨ ਵਾਲਿਆਂ 'ਚ ਹਾਂ। ਮੇਰੀ ਅੱਖ ਖੁੱਲ੍ਹੀ ਤਾਂ ਲੱਗਾ ਕਿ ਮੈਂ ਤਾਂ ਜਿੰਦਾ। ਮੈਂ ਸੋਚਿਆ ਮੈਂ ਇੱਥੋਂ ਨਿਕਲ ਸਕਦਾ, ਮੈਂ ਨਿਕਲ ਵੀ ਗਿਆ। ਫਲਾਈਟ ਦੇ ਟੇਕ ਆਫ ਹੁੰਦੇ ਹੀ ਕੀ ਹੋਇਆ, ਜਦੋਂ ਮੋਦੀ ਹੋਰੀ ਉਹਨੂੰ ਇਹ ਪੁੱਛ ਰਹੇ ਸੀ ਤਾਂ ਵਿਸ਼ਵਾਸ ਕੁਮਾਰ ਨੇ ਜਵਾਬ ਦਿੱਤਾ ਕਿ ਟੇਕ ਆਫ ਹੁੰਦਿਆਂ ਹੀ ਚੰਦ ਸਕਿੰਟਾਂ ਬਾਅਦ ਹੀ ਸਾਨੂੰ ਲੱਗਿਆ ਕਿ ਸਭ ਕੁਝ ਖਤਮ ਹੋਣ ਜਾ ਰਿਹਾ। ਬਾਅਦ ਚ ਗ੍ਰੀਨ ਤੇ ਵਾਈਟ ਲਾਈਟ ਔਨ ਹੋ ਗਈਆਂ। ਫਿਰ ਜਿਵੇਂ ਹੀ ਸਪੀਡ ਵਧਾਈ ਗਈ ਤੇ ਪਰ ਜਹਾਜ਼ ਉੱਪਰ ਜਾਣ ਦੀ ਬਜਾਏ ਗਿਰਿਆ ਤੇ ਧਮਾਕਾ ਹੋ ਗਿਆ। ਜਦੋਂ ਫਲਾਈਟ ਹੋਸਟਲ ਤੇ ਡਿੱਗੀ ਤਾਂ ਤੁਸੀਂ ਬਾਹਰ ਨਿਕਲੇ? ਸਵਾਲ ਮੋਦੀ ਨੇ ਫਿਰ ਕੀਤਾ ਜਾਂ ਡੀਡੀ ਨਿਊਜ਼ ਨੇ ਵੀ ਕੀਤਾ। ਮੇਰੀ ਸੀਟ ਜਹਾਜ਼ ਦੇ ਜਿਸ ਹਿੱਸੇ ਵਿੱਚ ਸੀ, ਉਹ ਬਿਲਡਿੰਗ ਦੇ ਹੇਠਲੇ ਹਿੱਸੇ ਨਾਲ ਟਕਰਾਇਆ ਹੋਵੇਗਾ। ਉੱਪਰ ਦੇ ਹਿੱਸੇ ਵਿੱਚ ਅੱਗ ਲੱਗੀ ਹੋਈ ਸੀ, ਕਈ ਲੋਕ ਫਸ ਗਏ ਸੀ। ਸ਼ਾਇਦ ਮੈਂ ਸੀਟ ਸਣੇ ਥੱਲੇ ਡਿੱਗ ਗਿਆ। ਮੈਂ ਜਿਵੇਂ ਤਿਵੇਂ ਬਾਹਰ ਨਿਕਲ ਸਕਿਆ। ਦਰਵਾਜ਼ਾ ਟੁੱਟ ਗਿਆ ਹੋਵੇਗਾ। ਸਾਹਮਣੇ ਕੁਝ ਖਾਲੀ ਜਗ੍ਹਾ ਮੈਨੂੰ ਦਿਖੀ ਤਾਂ ਮੈਂ ਨਿਕਲਣ ਦੀ ਕੋਸ਼ਿਸ਼ ਕੀਤੀ। ਦੂਸਰੇ ਪਾਸੇ ਕੰਧ ਸੀ, ਇਸ ਲਈ ਸ਼ਾਇਦ ਕੋਈ ਹੋਰ ਨਿਕਲ ਨਹੀਂ ਸਕਿਆ। ਅੱਖਾਂ ਦੇ ਸਾਹਮਣੇ ਹੀ ਦੋ ਏਅਰ ਹੋਸਟੇਸ, ਇੱਕ ਅੰਕਲ ਆਂਟੀ, ਸਭ ਕੁਝ ਮੈਂ ਜਲਦਾ ਦੇਖਿਆ ਤੇ ਮੈਂ ਪੈਦਲ ਚੱਲ ਕੇ ਬਾਹਰ ਨਿਕਲ ਆਇਆ। ਇਹ ਹੈ ਉਸ ਇਕਲੌਤੇ ਬਚੇ ਵਿਅਕਤੀ ਦਾ ਬਿਆਨੀਆ।